ਦੇਖਿਆ ਗਿਆ ਕਿ ਬਹੁਤ ਸਾਰੀਆਂ ਸੰਸਥਾਵਾਂ ਇਸ ਤਰ੍ਹਾਂ ਦੀਆਂ ਹਨ ਜੋ ਕਿ ਸੇਵਾ ਕਰਨ ਵਿੱਚ ਕਿਸੇ ਤਰ੍ਹਾਂ ਦੀ ਕਮੀ ਨਹੀਂ ਛੱਡਦੀਆਂ। ਤਸਵੀਰਾਂ ਧੂਰੀ ਤੋਂ ਹਨ, ਜਿੱਥੇ ਕੱਲ ਬਸੰਤ ਪੰਚਮੀ ਲੰਘਣ ਤੋਂ ਬਾਅਦ ਇੱਕ ਸੰਸਥਾ step on society ਗਊ ਧਾਮ ਧੂਰੀ ਵੱਲੋਂ ਇੱਕ ਨਿਵੇਕਲਾ ਉਪਰਾਲਾ ਕੀਤਾ ਗਿਆ ਹੈ, ਜਿੱਥੇ ਕਿ ਸਾਰੀ ਧੂਰੀ ਵਿੱਚ ਚਾਰੇ ਪਾਸੇ ਚਾਈਨਾ ਡੋਰ ਫੈਲੀ ਹੋਈ ਸੀ ਨੂੰ ਇਕੱਠਾ ਕਰਕੇ ਇੱਕ ਟਰਾਲੀ ਭਰੀ ਇਹ ਸਾਰੀ ਡੋਰ ਧੂਰੀ ਦੀਆਂ ਗਲੀਆਂ ਤੇ ਸੜਕਾਂ ਦੇ ਉੱਪਰੋਂ ਇਕੱਠੀ ਕੀਤੀ, ਤਾਂ ਜੋ ਕਿਸੇ ਪਸ਼ੂ ਪੰਛੀ ਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋ ਸਕੇ। ਆਓ ਦੇਖਦੇ ਹਾਂ ਸੰਗਰੂਰ ਤੋਂ ਹਰਪਾਲ ਸਿੰਘ ਕਾਬਦਾ ਦੀ ਇਹ ਖਾਸ ਰਿਪੋਰਟ।
ਪਹਿਲਾਂ ਤਾਂ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਆਪਣੇ ਪੰਜਾਬ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਬਸੰਤ ਪੰਚਮੀ ਤਿਉਹਾਰ ਦੀਆਂ, ਜੋ ਬਹੁਤ ਵੱਡਾ ਤਿਉਹਾਰ ਆਪਣਾ ਮਨਾਇਆ ਜਾਂਦਾ ਹੈ, ਉਹਦੀਆਂ ਲੱਖ ਲੱਖ ਵਧਾਈਆਂ ਦਿੰਦਾ। ਔਰ ਜਿਹੜਾ ਧੂਰੀ ਦੇ ਵਿੱਚ ਗਊ ਸੇਵਾ, ਉੱਤਮ ਸੇਵਾ, ਗਊ ਧਾਮ ਹਸਪੀਟਲ ਔਰ step on society ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਸਾਰੀ ਟੀਮ ਨਾਲ ਮਿਲ ਕੇ, ਆਪਣੀ ਟੀਮ ਨਾਲ, ਇਹ ਬਹੁਤ ਵਧੀਆ। ਜਿਹੜੀ ਚਾਈਨਾ ਡੋਰ ਅੱਜ ਸਾਰੇ ਇਹਨਾਂ ਦੇ ਅਹੁਦੇਦਾਰਾਂ ਨੇ, ਸਾਰੇ ਮੈਂਬਰਾਂ ਨੇ ਰਲ ਕੇ ਇਕੱਠੀ ਕੀਤੀ ਔਰ ਪੂਰੀ ਜੀਪ ਭਰ ਕੇ ਚਾਈਨਾ ਡੋਰ ਕੱਲੇ ਕੱਲੇ ਘਰਾਂ ਦੇ ਬਾਹਰ ਰੋਡਾਂ ਤੋਂ ਇਕੱਠੀ ਕਰਕੇ, ਸਲੂਟ ਹੈ ਇਹਨਾਂ ਨੂੰ, ਦਿਲ ਦੀ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਹੈ ਵੀ ਕਿਸੇ ਇਹਦੇ ਨਾਲ ਇੱਕ ਤਾਂ ਪੰਛੀਆਂ ਦੀ ਜਾਨ ਜਾਂਦੀ ਹੈ ਚਾਈਨਾ ਡੋਰ ਨਾਲ। ਔਰ ਆਪਾਂ ਅਕਸਰ ਹੀ ਦੇਖਦੇ ਹਾਂ ਵੀਡੀਓ ਬਣਦੀਆਂ ਰਹਿੰਦੀਆਂ ਨੇ, ਕਿਸੇ ਦੀ ਗਰਦਨ ਕੱਟ ਗਈ, ਕੋਈ ਬੱਚੇ ਦਾ ਹੱਥ ਕੱਟ ਗਿਆ, ਕਿਸੇ ਦਾ ਕੰਨ ਕੱਟ ਗਿਆ। ਇਹਦੇ ਨਾਲ ਜਾਨੀ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ। step on society ਦਾ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਹੈ ਵੀ ਇਹਨਾਂ ਨੇ ਆਪਣੇ ਅੱਜ ਬਸੰਤ ਪੰਚਮੀ ਦਾ ਤਿਉਹਾਰ ਨਾ ਮਨਾ ਕੇ ਜਿਹੜੀ ਇਹਨਾਂ ਨੇ ਇਹ ਸੇਵਾ ਕੀਤੀ ਹੈ। ਇਹ ਗਊਆਂ ਦੀ ਤਾਂ ਸੇਵਾ ਕਰਦੇ ਹੀ ਕਰਦੇ ਨੇ, ਬਹੁਤ ਸਾਲਾਂ ਤੋਂ ਇਹ ਗਊ ਮਾਤਾ ਦੀ ਸੇਵਾ ਕਰ ਰਹੇ ਨੇ ਔਰ ਅੱਜ ਇਹਨਾਂ ਨੇ ਪੰਛੀਆਂ ਨੂੰ, ਜਾਨਵਰਾਂ ਨੂੰ, ਸਭ ਨੂੰ ਬਚਾਉਂਦੇ ਹੋਏ ਆਪਣੀ ਜ਼ਿੰਦਗੀ ਹੈ ਜਿਹੜੀ ਇਨਸਾਨਾਂ ਦੀ ਜ਼ਿੰਦਗੀ ਨੂੰ ਵੀ ਕਿਸੇ ਦੀ ਗਰਦਨ ਨਾ ਕੱਟ ਜੇ, ਕਿਸੇ ਦਾ ਕੰਨ ਨਾ ਕੱਟ ਜੇ, ਕਿਸੇ ਦਾ ਨੱਕ ਨਾ ਕੱਟ ਜੇ, ਉਹਨੂੰ ਬਚਾਉਂਦੇ ਹੋਏ ਅੱਜ ਡੋਰ ਸਾਰੀ ਇਕੱਠੀ ਕਰਕੇ ਉਹਨੂੰ ਅੱਗ ਲਾਈ ਹੈ ਉਰੇ। ਇਹਨਾਂ ਦੇ ਉਪਰਾਲੇ ਨੂੰ ਸਲੂਟ ਹੈ ਦਿਲੋਂ, ਬਹੁਤ ਬਹੁਤ step on society ਦਾ ਧੰਨਵਾਦ ਹੈ। ਆਪਣੇ ਵੱਲੋਂ ਮੈਂ ਇਹੀ ਕਹੂੰਗਾ ਵੀ ਸਾਡੀ ਭਾਰਤੀ ਜਨਤਾ ਪਾਰਟੀ ਵੱਲੋਂ ਜਾਂ ਸਾਡੇ ਵੱਲੋਂ ਇਹਨਾਂ ਨੂੰ ਕਿਸੇ ਵੀ ਯੋਗਦਾਨ ਦੀ ਲੋੜ ਹੋਊਗੀ, ਅਸੀਂ ਇਹਨਾਂ ਦੇ ਨਾਲ ਦਿਲ ਦੀ ਗਹਿਰਾਈਆਂ ਤੋਂ ਹਮੇਸ਼ਾ ਖੜੇ ਹਾਂ। ਧੰਨਵਾਦ ਜੀ।
ਮੇਰਾ ਨਾਮ ਹਰਿੰਦਰ ਸ਼ਰਮਾ ਜੀ।
ਅੱਜ ਤੁਸੀਂ ਇਹ ਡੋਰ ਇਕੱਠੀ ਕੀਤੀ ਹੈ ਜਿਹੜੀ ਬਾਜ਼ਾਰਾਂ 'ਚ ਪਈ ਸੀ ਡੋਰ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ step on society ਗਊਧਾਮ ਹਸਪਤਾਲ ਵੱਲੋਂ ਹਰ ਸਾਲ ਬਸੰਤ ਪੰਚਮੀ ਵਾਲੇ ਦਿਨ ਜੋ ਡੋਰ ਗਲੀਆਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਖਿਲਰਦੀ ਹੈ, ਉਸ ਨੂੰ ਇਕੱਠਾ ਕਰਿਆ ਜਾਂਦਾ ਹੈ ਜੀ। ਉਸੇ ਮੁਹਿੰਮ ਦੇ ਤਹਿਤ ਇਸ ਸਾਲ ਵੀ ਆਪਣੇ ਬੰਦੇ ਲਗਾ ਕੇ, ਹੈ ਨਾ ਜੀ, ਟੀਮ ਲਗਾ ਕੇ ਇਹ ਡੋਰ ਇਕੱਠੀ ਕਰੀ ਗਈ ਤਾਂ ਕਿ ਗਊ ਵੰਸ਼ ਦੇ ਜਾਂ ਕਿਸੇ ਪੰਛੀ ਦੇ ਜਾਂ ਕਿਸੇ ਮਨੁੱਖ ਨੂੰ ਇਸ ਦਾ ਨੁਕਸਾਨ ਨਾ ਹੋਵੇ।
ਕਿੰਨੇ ਦਿਨ ਚੱਲੂਗੀ ਇਹ ਮੁਹਿੰਮ ਜੀ?
ਇਹ ਅੱਜ ਮਤਲਬ ਸ਼ੁਰੂ ਹੋਈ ਹੈ ਜੀ, ਕੱਲ੍ਹ ਨੂੰ ਕੰਟੀਨਿਊ ਰਹੇਗੀ। ਉਸ ਤੋਂ ਬਾਅਦ ਅਗਰ ਸਾਨੂੰ ਫਿਰ ਵੀ ਕਿਤੇ ਡੋਰ ਦਾ ਮਤਲਬ ਪਤਾ ਲੱਗਦਾ ਵੀ ਪਈ ਹੈ ਤਾਂ ਕੰਟੀਨਿਊ ਰੱਖਾਂਗੇ ਇਹਨੂੰ ਜਦੋਂ ਤੱਕ ਡੋਰ ਇਕੱਠੀ ਨਹੀਂ ਹੋ ਪਾਉਂਦੀ।
ਕਿੰਨੇ ਕੁ ਬੰਦੇ ਲਾਏ ਹੋਏ ਸੀ ਇਸ ਕੰਮ ਦਾ?
ਅੱਜ 5-6 ਬੰਦਿਆਂ ਦੀ ਟੀਮ ਆਲਰੇਡੀ ਚੱਲ ਰਹੀ ਸੀ ਜੀ, ਤੇ ਬਾਕੀ ਸਾਡੇ ਵਲੰਟੀਅਰ ਜੋ ਗਊ ਧਾਮ ਦੇ ਨੇ ਉਹ ਨਾਲ ਸੇਵਾ ਦੇ ਰਹੇ ਸੀ।
ਲੋਕਾਂ ਨੂੰ ਕੀ ਸੰਦੇਸ਼ ਦਿੰਦੇ ਹੋ ਇਹੋ ਜਿਹੇ ਚਾਈਨਾ ਡੋਰ ਨੂੰ ਲੈ ਕੇ?
ਚਾਈਨਾ ਡੋਰ ਨੂੰ ਲੈ ਕੇ ਸਭ ਤੋਂ ਪਹਿਲਾਂ ਸੁਨੇਹਾ ਤਾਂ ਇਹ ਹੈ ਜੀ ਵੀ ਅਗਰ ਆਪਾਂ ਇਸ ਡੋਰ ਤੋਂ ਮਤਲਬ ਨਾ ਹੀ ਵਰਤੀਏ ਤਾਂ ਬਹੁਤ ਵਧੀਆ ਗੱਲ ਹੈ। ਸ਼ੁਰੂ ਤੋਂ ਲੈ ਕੇ ਅੱਜ ਤੋਂ ਅਸੀਂ ਅਪੀਲ ਕਰਦੇ ਆ ਰਹੇ ਹਾਂ ਵੀ ਚਾਈਨਾ ਡੋਰ ਦੀ ਵਰਤੋਂ ਨਾ ਹੋਵੇ। ਬਹੁਤ ਬਹੁਤ ਹੀ ਲੋਕਾਂ ਨੇ ਇਸ ਚੀਜ਼ ਨੂੰ ਮੰਨਦੇ ਹੋਏ ਇਸ ਵਾਰੀ ਫਿਰ ਵੀ ਸਾਡੇ ਜਿੰਨੇ ਲਿੰਕ 'ਚ ਨੇ ਬਹੁਤ ਘੱਟ ਯੂਜ਼ ਕੀਤੀ ਹੈ। ਮਤਲਬ ਸਾਡੀ ਟੀਮ ਵੱਲੋਂ ਇਸ ਚੀਜ਼ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਬਿਲਕੁਲ ਵੀ ਚਾਈਨਾ ਡੋਰ ਦਾ ਪ੍ਰਯੋਗ ਨਾ ਕਰੋ ਤਾਂ ਕਿ ਬੇਜ਼ਬਾਨਾਂ ਦਾ, ਇਨਸਾਨਾਂ ਦਾ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ।